ਸਤਿ ਸ਼੍ਰੀ ਅਕਾਲ ਜੀ। STIHL India ਦੁਆਰਾ ਸੰਚਾਲਿਤ MFI award ਦਾ ਅੱਜ ਪਹਿਲਾ ਦਿਨ ਆ, ਜਿਸ ਵਿੱਚ ਬਹੁਤ ਸਾਰੇ ਕਿਸਾਨਾਂ ਵੱਲੋਂ ਸ਼ਿਰਕਤ ਕੀਤੀ ਜਾ ਰਹੀ ਹੈ ਤੇ ਇਸੇ ਮੇਲੇ ਦੌਰਾਨ ਵੱਖ-ਵੱਖ ਕਿਸਾਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਅਤੇ ਇਸ ਦੇ ਨਾਲ ਹੀ ਇੱਥੇ ਬਹੁਤ ਸਾਰੀਆਂ ਸਟਾਲਾਂ ਵੀ ਲੱਗੀਆਂ ਹਨ ਕਿਸਾਨਾਂ ਦੇ ਲਈ ਜਾਣਕਾਰੀ ਵਾਸਤੇ, ਤੇ ਉੱਥੇ ਹੀ ਦੁਕਾਨਦਾਰਾਂ ਵੱਲੋਂ ਵੀ ਕਿਸਾਨਾਂ ਨੂੰ ਬਹੁਤ ਸਾਰੀ ਜਾਣਕਾਰੀ ਖੇਤੀਬਾੜੀ ਅਤੇ ਬੀਜਾਂ ਬਾਰੇ ਜਾਂ ਟਰੈਕਟਰ ਬਾਰੇ ਜਾਣਕਾਰੀਆਂ ਸਾਂਝੀਆਂ ਕੀਤੀ ਜਾ ਰਹੀਆਂ ਹਨ। ਸੋ ਆਓ ਗੱਲਬਾਤ ਕਰਦੇ ਹਾਂ ਕਿਸਾਨਾਂ ਅਤੇ ਦੁਕਾਨਦਾਰਾਂ ਨਾਲ, ਕਿਸ ਤਰ੍ਹਾਂ ਉਹ ਕਿਸਾਨਾਂ ਨੂੰ ਦਵਾਈਆਂ ਜਾਂ ਹੋਰ ਵੱਖ-ਵੱਖ ਜਾਣਕਾਰੀਆਂ ਦੇ ਰਹੇ ਹਨ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਅੱਜ ਆਪਣਾ ਕਿਸਾਨ ਮੇਲੇ ਦਾ ਪਹਿਲਾ ਦਿਨ ਆ ਤੇ ਤੁਸੀਂ ਵੀ ਆਪਣੀ ਸਟਾਲ ਲਗਾਈ ਹੈ ਇੱਥੇ।
ਬਿਲਕੁਲ ਠੀਕ ਕਹਿ ਰਹੇ ਹੋ।
ਹਾਂਜੀ ਭਾਜੀ, ਤੇ ਆਪਣੇ ਥੋੜ੍ਹੇ ਜਿਹੇ ਜੋ ਤੁਸੀਂ ਆਪਣੇ ਇੱਥੇ ਪ੍ਰੋਡਕਟ ਲੈ ਕੇ ਆਏ ਹੋ ਤਾਂ ਉਹਨਾਂ ਬਾਰੇ ਦੱਸੋਗੇ ਥੋੜ੍ਹਾ ਜਿਹਾ?
ਬਿਲਕੁਲ ਦੱਸਾਂਗੇ ਜੀ। ਪਹਿਲੀ ਗੱਲ ਤਾਂ ਤੁਹਾਡਾ ਸਵਾਗਤ ਹੈ ਜੀ STIHL ਦੇ ਸਟਾਲ ਤੇ।
ਹਾਂਜੀ। ਹਾਂਜੀ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਹਾਂਜੀ।
ਮੈਂ ਦਿੱਲੀ ਦਾ ਰਹਿਣ ਵਾਲਾ ਤੇ ਦਿੱਲੀ ਹੀ ਆਫਿਸ 'ਚ ਬਹਿੰਦਾ। ਤੇ ਸਾਡੇ ਵੱਖ-ਵੱਖ ਸਟੇਟਾਂ ਦੇ ਵਿੱਚ, ਜਿੱਦਾਂ ਪੰਜਾਬ ਦੇ ਵਿੱਚ ਸਾਡੇ ਮਨਦੀਪ ਸਿੰਘ ਜੀ ਹੈਗੇ ਨੇ, ਉਹ ਦੇਖਦੇ ਨੇ, ਜਾਂ ਹਿਮਾਚਲ ਦੇ ਵਿੱਚ ਸਾਡੇ ਹੋਰ ਸਾਡੇ ਆਫਿਸ ਦੇ ਕਲੀਗ ਨੇ, ਤੇ ਹਰ ਸਟੇਟ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਸਾਡੇ ਵੱਲੋਂ ਬੰਦਾ ਮਿਲ ਜਾਏਗਾ ਕੰਪਨੀ ਦੇ ਇੰਜੀਨੀਅਰ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਮੈਂ ਦਿੱਲੀ ਹੋਰ ਹਰਿਆਣਾ ਦੇਖਦਾ।
ਹਾਂਜੀ ਹਾਂਜੀ।
ਅੱਜ ਮੈਂ ਤੁਹਾਨੂੰ ਦੱਸਦਾ ਕਿ STIHL ਨੇ ਹੋਰ ਨਵੇਂ-ਨਵੇਂ ਕੀ ਪ੍ਰੋਡਕਟ ਕੱਢੇ ਨੇ।
ਠੀਕ ਹੈ ਜੀ। ਹਾਂਜੀ ਭਾਜੀ।
ਆਪਾਂ ਸ਼ੁਰੂ ਕਰਾਂਗੇ 4 ਇੰਚੀ ਦਾ ਵਾਟਰ ਪੰਪ।
ਹਾਂਜੀ।
ਜਿੱਥੇ ਤੱਕ ਮੇਰੀ ਸਮਝ ਹੈ, ਜਿਸ ਤੱਕ ਮੈਂ ਦੇਖਿਆ ਪੜ੍ਹਿਆ, ਬ੍ਰਾਂਡਡ ਦੇ ਵਿੱਚ 4 ਇੰਚੀ ਦਾ ਪੰਪ ਕਿਸੇ ਕੋਲ ਨਹੀਂ ਹੈ।
ਹਾਂਜੀ। ਠੀਕ ਹੈ ਜੀ।
7 HP ਦਾ ਪੰਪ ਹੈ ਇਹ।
ਹਾਂਜੀ।
7 HP ਦਾ ਪੰਪ ਹੈ, ਆਸਟਰੀਆ ਤੋਂ ਬਣ ਕੇ ਇਹਦਾ ਇੰਜਨ ਆਇਆ ਹੋਇਆ ਹੈ।
ਹਾਂਜੀ ਹਾਂਜੀ।
ਯੂਰੋ 5 ਇੰਜਨ ਹੈ। ਜਿੱਦਾਂ ਇੰਡੀਆ ਦੇ ਵਿੱਚ BS6 petrol ਦਾ ਇੰਜਨ ਹੁੰਦਾ ਹੈ, ਇਹਦਾ ਬਾਹਰਲੇ ਦੇਸ਼ਾਂ 'ਚ ਯੂਰੋ 5 ਇੰਜਨ ਚੱਲਦਾ ਹੈ।
ਹਾਂਜੀ।
ਇਹ ਹੁਣ ਤੱਕ ਦਾ ਲੇਟੈਸਟ ਇੰਜਨ ਹੈ।
ਭਾਜੀ। ਹਾਂਜੀ ਭਾਜੀ, ਤੇ ਪਹਾੜਾਂ ਵਿੱਚ ਕਿੰਨਾ ਕੁ ਲਾਹੇਵੰਦ ਆ ਇਹ?
ਸਰ, ਪਹਾੜਾਂ ਵਿੱਚ ਹੁਣ ਜਿੱਥੋਂ ਮੰਨ ਲਓ ਪਾਣੀ ਆਪਾਂ ਨੂੰ ਨਹੀਂ ਮਿਲ ਰਿਹਾ ਖੇਤਾਂ 'ਚ ਲੈ ਕੇ ਜਾਣ ਵਾਸਤੇ, ਤੇ ਲਾਗੇ ਆਪਣੇ ਕੋਈ ਤਲਾਬ ਹੈ, ਕੋਈ ਨਹਿਰ ਹੈ, ਕੋਈ ਖੂਹ ਹੈ, ਉਹਦੇ ਵਿੱਚੋਂ 20 ਫੀਟ ਤੱਕ ਪਾਣੀ ਕੱਢ ਸਕਦਾ ਹੈ।
ਹਾਂਜੀ ਹਾਂਜੀ। ਹਾਂਜੀ।
ਤੇ 1 ਮਿੰਟ ਦੇ ਵਿੱਚ ਜਿਹੜਾ 4 ਇੰਚੀ ਪੰਪ ਹੈ ਉਹ 1500 ਲੀਟਰ, 3 ਇੰਚੀ ਪੰਪ ਹੈ ਉਹ 1000 ਲੀਟਰ, ਤੇ 2 ਇੰਚੀ ਪੰਪ ਜਿਹੜਾ 600 ਲੀਟਰ ਪਾਣੀ ਕੱਢਦਾ 1 ਮਿੰਟ ਦੇ ਵਿੱਚ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਹਦੇ ਵਿੱਚ 4 ਇੰਚੀ ਆਉਂਦਾ, 3 ਇੰਚੀ ਆਉਂਦਾ ਤੇ 2 ਇੰਚੀ ਆਉਂਦਾ।
ਤੇ ਭਾਜੀ, ਜਿਵੇਂ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ ਤੇ ਕਿੰਨੇ ਕੁ ਬਜਟ ਆ ਵੀ?
ਮੈਂ ਕਹਿ ਰਿਹਾ ਬਹੁਤ ਕਿਫਾਇਤੀ ਰੇਟਾਂ ਤੇ ਮਸ਼ੀਨਾਂ ਆਉਂਦੀਆਂ ਨੇ।
ਹਾਂਜੀ।
ਆਪਣਾ 3 ਇੰਚੀ ਦਾ, 2 ਇੰਚੀ ਦਾ ਜਿਹੜਾ 6 ਇੰਚੀ, 6 HP ਦੇ ਵਿੱਚ ਜਿਹੜਾ ਪੰਪ ਆਉਂਦਾ ਹੈ, 2 ਇੰਚ, 2 HP ਦਾ ਮੰਨੋ ਤਕਰੀਬਨ ਤਕਰੀਬਨ 18,500 ਦੇ ਆਸ-ਪਾਸ ਆਉਂਦਾ ਹੈ।
ਹਾਂਜੀ ਹਾਂਜੀ।
ਤੇ ਜਿਹੜਾ 3 ਇੰਚੀ ਆਉਂਦਾ ਹੈ ਉਹ 24,500 ਦੇ ਆਸ-ਪਾਸ, ਤੇ ਜਿਹੜਾ 4 ਇੰਚੀ ਹੈ ਇਹ 35,500 ਦਾ ਹੈ।
ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ।
ਬਾਕੀ ਇਹ ਹੈ ਕਿ ਵੱਖ-ਵੱਖ ਸਟੇਟਾਂ ਦੇ ਵਿੱਚ, ਜਿੱਦਾਂ ਤੁਸੀਂ ਹਿਮਾਚਲ ਜਾਂ ਪੰਜਾਬ ਚਲੇ ਜਾਓਗੇ, ਉੱਥੇ ਕਈ ਵਾਰੀ ਕੋਈ ਦੀਵਾਲੀ 'ਤੇ ਕੋਈ ਸਕੀਮਾਂ ਨਿਕਲੀਆਂ ਹੁੰਦੀਆਂ ਜਾਂ ਨਿਊ ਈਅਰ 'ਤੇ, ਹੋਲੀ 'ਤੇ, ਵਿਸਾਖੀ 'ਤੇ ਕੋਈ ਨਾ ਕੋਈ ਸਕੀਮਾਂ ਕੱਢੀਆਂ ਹੁੰਦੀਆਂ, ਤੇ ਜ਼ਰੂਰ ਸੰਪਰਕ ਕਰਨ ਸਾਡੇ ਬੰਦਿਆਂ ਨੂੰ।
ਹਾਂਜੀ। ਹਾਂਜੀ। ਹਾਂਜੀ ਹਾਂ। ਹਾਂਜੀ। ਹਾਂਜੀ।
ਡੈਫੀਨੇਟਲੀ ਜੋ ਵੀ ਮੌਕੇ 'ਤੇ ਸਕੀਮ ਹੋਏਗੀ ਆਪਾਂ ਉਹਨਾਂ ਨੂੰ ਲੈ ਕੇ ਜਾਵਾਂਗੇ।
ਹਾਂਜੀ, ਤੇ ਭਾਜੀ ਬਾਕੀ ਆਪਾਂ ਇੱਧਰ।
ਹਾਂ, ਹੁਣ ਮੈਂ ਅੱਗੇ ਲੈ ਕੇ ਆਉਣਾ ਕਿਉਂਕਿ ਇਹ ਕੰਪਨੀ ਬ੍ਰਸ਼ ਕਟਰ ਵੀ ਬਣਾਉਂਦੀ, ਤੁਸੀਂ ਦੇਖੋਗੇ ਬ੍ਰਸ਼ ਕਟਰ ਦੇ ਵਿੱਚ ਵੀ ਆਪਾਂ ਨੂੰ ਅਗਰ ਕੀ ਕਹਿੰਦੇ ਨੇ ਵੀਡਿੰਗ ਕੱਢਣੀ ਹੋਵੇ, ਧਾਨ ਕੱਟਣਾ ਹੋਵੇ ਤੇ ਉਹਦੇ ਵਾਸਤੇ ਵੀ ਆਪਾਂ ਇਹਨੂੰ ਚਲਾ ਸਕਦੇ ਹਾਂ।
ਹਾਂਜੀ ਹਾਂਜੀ
ਘਾਹ ਕੱਢਣ ਵਾਸਤੇ ਵੀ ਮਸ਼ੀਨ ਨੂੰ ਚਲਾ ਸਕਦੇ ਹਾਂ।
ਠੀਕ ਹੈ ਜੀ।
ਨੈਕਸਟ ਲੈ ਕੇ ਆਉਂਦੇ ਹਾਂ ਰੋਟਾਵੇਟਰਾਂ ਦੇ ਉੱਤੇ।
ਠੀਕ ਹੈ ਜੀ।
ਦੇਖੋ ਕਿਸਾਨ ਸਾਡੇ ਬਾਕੀ ਕਿਸਾਨ ਭਰਾ ਵੀ ਜਿਹੜੇ ਮਿਲੇਨੀਅਲਸ ਨੇ, ਉਹ ਵੀ ਉਹਨੂੰ ਇਨਕੁਆਇਰੀ ਕਰ ਰਹੇ ਨੇ। ਇਹਦੇ ਵਿੱਚ ਆਪਣੇ ਕੋਲ ਤਿੰਨ ਤਰ੍ਹਾਂ ਦੇ ਰੋਟਾਵੇਟਰ ਨੇ ਜੀ।
ਹਾਂਜੀ ਹਾਂਜੀ।
7 HP ਦੇ ਵਿੱਚ ਹੈਗਾ ਜੀ ਇਹ। ਇਹਦੇ ਵਿੱਚ PTO shaft ਲੱਗੀ ਹੋਈ ਹੈ, ਤੁਸੀਂ ਸਪਰੇਅਰ ਚਲਾ ਸਕਦੇ ਹੋ, ਤੁਸੀਂ ਹੋਰ ਅਟੈਚਮੈਂਟਾਂ ਚਲਾ ਸਕਦੇ ਹੋ, ਇਹਦੇ ਨਾਲ ਰੀਪਰ ਚਲਾ ਸਕਦੇ ਹੋ। ਇਹਦੇ ਵਿੱਚ ਰਾਤ ਨੂੰ ਕੰਮ ਕਰਨ ਵਾਸਤੇ ਲਾਈਟ ਦਿੱਤੀ ਹੋਈ ਹੈ।
ਹਾਂਜੀ ਹਾਂਜੀ। ਹਾਂਜੀ।
ਇਹਦਾ ਹੈਂਡਲ ਵੀ ਤੁਸੀਂ ਐਡਜਸਟ ਕਰ ਸਕਦੇ ਹੋ। ਤੁਹਾਨੂੰ ਮੈਂ ਮੰਨ ਲਓ ਜਿੱਦਾਂ ਆਪਣੇ ਗੱਭਰੂ ਜਵਾਨ ਬੰਦੇ ਨੇ, ਜਿਹਨਾਂ ਦੀ ਹਾਈਟਾਂ ਲੰਮੀ ਹੈ, ਉਹ ਉਸ ਹਿਸਾਬ ਨਾਲ ਇਹਦੀ ਹਾਈਟ ਐਡਜਸਟ ਕਰ ਸਕਦੇ ਨੇ।
ਹਾਂਜੀ। ਹਾਂਜੀ।
ਤੁਸੀਂ ਇਹਦਾ ਹੈਂਡਲ ਐਡਜਸਟ ਕਰਨਾ ਹੈ ਤੇ ਹੈਂਡਲ ਟਿਲਟ ਹੋ ਜਾਂਦਾ ਹੈ।
ਠੀਕ ਹੈ। ਹਾਂਜੀ।
ਠੀਕ ਹੈ, ਇਹਦੇ ਵਿੱਚ ਸਪੀਡ ਨੂੰ ਘੱਟ ਜਾਂ ਵੱਧ ਕੀਤਾ ਜਾ ਸਕਦਾ ਹੈ।
ਤੇ ਭਾਜੀ ਆਪਣੇ ਇਹਨਾਂ ਦੇ ਗੇਅਰਾਂ ਦੀ ਗੱਲ ਕਰੀਏ ਤਾਂ?
ਹਾਂ, ਇਹਦੇ ਵਿੱਚ ਤਿੰਨ ਗੇਅਰ ਆਉਂਦੇ ਨੇ। ਇਹ 'ਚ ਇਹਦਾ ਤੁਸੀਂ ਗੇਅਰ ਬਾਕਸ ਦੇਖੋ, ਪਹਿਲਾਂ ਮੈਂ ਦਿਖਾਉਣਾ ਚਾਹੂੰਗਾ ਤੁਹਾਨੂੰ ਨੀਚੇ ਆ ਕੇ ਇਹਦਾ ਗੇਅਰ ਬਾਕਸ ਦੇਖੋ ਤੁਸੀਂ।
ਹਾਂਜੀ। ਠੀਕ ਹੈ ਜੀ।
100 ਕਿਲੋ ਦੀ ਮਸ਼ੀਨ ਹੈ ਸਰ, ਮਤਲਬ ਬਹੁਤ ਹੈਵੀ। ਇਹਦੇ ਵਿੱਚ ਤਿੰਨ ਗੇਅਰ ਆਉਂਦੇ ਨੇ, ਦੋ ਫਾਰਵਰਡ, ਇੱਕ ਰਿਵਰਸ।
ਹਾਂਜੀ। ਠੀਕ ਹੈ ਜੀ।
ਹਾਂ, ਇਹਦੇ ਵਿੱਚ ਤੁਹਾਨੂੰ ਦੱਸਿਆ ਯੂਰੋ 5 ਇੰਜਨ, 7 HP ਦਾ 4 ਸਟ੍ਰੋਕ ਇੰਜਨ ਲੱਗਾ ਹੋਇਆ ਹੈ, ਆਸਟਰੀਆ ਤੋਂ ਬਣ ਕੇ ਆਉਂਦਾ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਇਹ ਮਸ਼ੀਨ ਅਸੈਂਬਲ ਇੰਡੀਆ 'ਚ ਹੀ ਹੁੰਦੀ ਹੈ, ਆਪਾਂ ਬਾਹਰੋਂ ਲੈ ਕੇ ਆਉਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਪੂਨੇ ਸਾਡੀ ਫੈਕਟਰੀ ਹੈ, ਇਸ ਮਸ਼ੀਨ ਨੂੰ ਆਪਾਂ ਇੰਡੀਆ 'ਚ ਹੀ ਅਸੈਂਬਲ ਕਰਦੇ ਹਾਂ ਤੇ FMTTI ਤੋਂ ਅਪਰੂਵਡ ਹੈ, ਜਿਹੜੀ ਸਰਕਾਰ ਦੀਆਂ ਏਜੰਸੀਆਂ ਜਿਹੜੀਆਂ ਸਰਟੀਫਿਕੇਸ਼ਨ ਦਿੰਦੀਆਂ ਕਿ ਅਗਰ ਆਪਾਂ 7 HP ਬੋਲਿਆ ਹੈ ਤਾਂ 7 HP ਹੈ।
ਹਾਂਜੀ। ਠੀਕ। ਠੀਕ ਹੈ। ਹਾਂਜੀ। ਹਾਂਜੀ।
ਇਹ ਨਹੀਂ ਕਿ ਆਪਾਂ ਪੇਪਰਾਂ 'ਚ ਲਿਖਿਆ ਕੁਝ ਹੋਰ ਹੈ ਤੇ ਜਦੋਂ ਮਸ਼ੀਨ ਚਲਾਉਣ ਲੱਗਦੇ ਆ ਤੇ ਕੁਝ ਹੋਰ ਨਿਕਲ ਕੇ ਸਾਹਮਣੇ ਆਉਂਦਾ।
ਹਾਂਜੀ ਹਾਂਜੀ। ਠੀਕ ਹੈ।
ਉਸ ਤੋਂ ਬਾਅਦ ਮੈਂ ਗੱਲ ਕਰਨ ਜਾ ਰਿਹਾ 6 HP machine ਦੀ। ਇਹ ਆਪਣਾ 6 HP machine ਹੈ, ਇਹ ਡਰਾਈਵਿੰਗ ਸ਼ਾਫਟ ਦੇ ਨਾਲ ਆਉਂਦਾ। ਉਹ PTO shaft ਦੇ ਵਿੱਚ ਹੈ, ਇਹ ਡਰਾਈਵਿੰਗ ਬੈਲਟ ਦੇ ਨਾਲ ਆਉਂਦਾ।
ਹਾਂਜੀ ਹਾਂਜੀ।
ਇਹਦੇ ਵਿੱਚ ਵੀ ਹੈਂਡਲ ਨੂੰ ਆਪਾਂ ਉੱਪਰ ਨੀਚੇ ਟਿਲਟ ਕਰ ਸਕਦੇ ਹਾਂ।
ਹਾਂਜੀ।
ਉਹਦੀ ਜਿੱਦਾਂ 3.5 4 ਫੀਟ ਦੀ ਚੌੜਾਈ ਹੈ, ਇਹਦੀ 2.5 ਤੋਂ 3 ਫੀਟ ਦੇ ਆਸ-ਪਾਸ ਆਉਂਦੀ ਹੈ ਤੇ ਇਹ ਵੀ FMTTI ਤੋਂ ਅਪਰੂਵਡ ਹੈ।
ਠੀਕ ਹੈ।
ਇਸ ਤੋਂ ਇਲਾਵਾ ਆਪਣੇ ਕੋਲ 2 HP ਦੀ ਮਸ਼ੀਨ ਆ ਜਾਂਦੀ ਹੈ।
ਠੀਕ ਹੈ ਜੀ।
ਇਹ 2 ਸਟ੍ਰੋਕ ਇੰਜਨ ਹੈ। ਜਿਹੜੇ ਭਰਾਵਾਂ ਨੇ ਸਬਜ਼ੀ ਲਾਈ ਹੋਈ ਹੈ, ਜਿਹੜੇ ਭਰਾਵਾਂ ਦੇ ਛੋਟੇ ਖੇਤ ਜਾਂ ਛੋਟੀ ਜਗ੍ਹਾ, ਜਿੱਥੇ ਜੇ ਤੁਸੀਂ ਪਹਾੜਾਂ ਦੀ ਗੱਲ ਕਰਦੇ ਹੋ, ਪਹਾੜਾਂ ਦੇ ਵਿੱਚ ਵੱਡੀ ਮਸ਼ੀਨਾਂ ਨਹੀਂ ਚੜ੍ਹ ਸਕਦੀਆਂ, ਉਹਦੇ ਵਾਸਤੇ ਵੀ ਇਹ ਮਸ਼ੀਨ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਸ ਤੋਂ ਇਲਾਵਾ ਆਪਾਂ ਨੂੰ ਆਪਣੀ ਖੇਤਾਂ ਦੀ ਫੈਂਸਿੰਗ ਕਰਨੀ ਹੈ, ਖੱਡੇ ਖੋਦਣੇ ਹੈ, ਜਿੱਦਾਂ ਕਿ ਇਹਦੇ ਫੋਟੋ 'ਚ ਦਿਖਾਇਆ ਗਿਆ ਹੈ, ਜਿੱਦਾਂ ਫੋਟੋ 'ਚ ਦਿਖਾਇਆ ਗਿਆ ਹੈ ਕਿ ਆਪਾਂ ਇਹ ਖੱਡੇ ਕਰਨੇ ਹੈ, ਆਪਾਂ ਫੈਂਸਿੰਗ ਲਗਾਉਣੀ ਹੈ, ਆਪਾਂ ਪੌਦੇ ਲਾਣੇ ਆ, ਬੂਟੇ ਲਾਣੇ ਆ, ਜੋ ਵੀ ਹੈ ਉਸ ਮਸ਼ੀਨ ਦੇ ਵਿੱਚ।
ਹਾਂਜੀ। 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 ਹਾਂਜੀ ਹਾਂਜੀ। ਠੀਕ ਹੈ।
ਆਏ ਤਾਂ ਗੱਲ ਹੋ ਗਈ ਕਿਸਾਨੀ ਦੀ, ਖੇਤੀ ਦੀ। ਹੁਣ ਆਪਾਂ ਗੱਲ ਕਰਨ ਜਾਂਦੇ ਹਾਂ ਕਿ ਆਪਣੇ ਦੇ ਕੋਲ ਆਪਾਂ ਨੂੰ ਟਰੈਕਟਰ ਧੋਣੇ ਹੁੰਦੇ ਨੇ, ਆਪਾਂ ਨੂੰ ਆਪਣੇ ਇਕਵਿਪਮੈਂਟ, ਆਪਣੀਆਂ ਗੱਡੀਆਂ, ਆਪਣੇ ਵਾਸ਼ਰ ਧੋਣੇ ਹੁੰਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਦੇ ਵਾਸਤੇ ਕੰਪਨੀ ਨੇ ਕਲੀਨਰ, ਪ੍ਰੈਸ਼ਰ ਪੰਪ ਨਾਲ ਚੱਲਣ ਵਾਲੀਆਂ ਮਸ਼ੀਨਾਂ, ਇਹ ਪਾਣੀ ਦਾ ਪ੍ਰੈਸ਼ਰ ਇੰਨਾ ਤੇਜ਼ ਕਰ ਦਿੰਦੀ ਹੈ ਕਿ ਕੋਈ ਵੀ ਤਰ੍ਹਾਂ ਦੀ ਮਿੱਟੀ ਲੱਗੀ ਹੋਵੇ ਟਰੈਕਟਰ ਨੂੰ ਜਾਂ ਮਸ਼ੀਨਾਂ ਨੂੰ, ਜਾਂ ਗੱਡੀਆਂ ਧੋਣੀਆਂ ਹੋਣ ਜਾਂ ਟਾਈਲਾਂ ਕਲੀਨ ਕਰਨੀਆਂ ਹੋਣ, ਏਸੀ ਕਲੀਨ ਕਰਨੇ ਹੋਣ, ਉਹਦੇ ਵਾਸਤੇ ਤੇ ਆਪਣੇ ਜ਼ਿਮੀਂਦਾਰ ਭਰਾ ਵਾਸਤੇ ਜਿਨ੍ਹਾਂ ਨੇ ਘਰ ਦੇ ਵਿੱਚ ਵੈਕਿਊਮ ਕਲੀਨਰ ਚਲਾਣੇ ਆ, ਇਹ ਉਹਨਾਂ ਵਾਸਤੇ ਵੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਪਹਾੜਾਂ ਦੀ ਗੱਲ ਕਰਦੇ ਹੋ, ਪਹਾੜਾਂ ਦੇ ਵਿੱਚ ਛੋਟੀਆਂ ਹੈਂਡੀ ਮਸ਼ੀਨਾਂ ਵੀ ਚਾਹੀਦੀਆਂ ਹੁੰਦੀਆਂ।
ਠੀਕ ਹੈ ਜੀ। ਹਾਂਜੀ।
ਆਹ ਦੇਖੋ, ਉਸ ਤੋਂ ਛੋਟੀ ਚੀਜ਼।
ਹਾਂਜੀ ਹਾਂਜੀ।
ਇਹਦੇ ਵਿੱਚ ਜਦੋਂ ਇਹਦੀ ਬੈਟਰੀ ਪੂਰਾ ਇੰਡੀਕੇਸ਼ਨ ਆਏਗਾ ਕਿ ਇਹਦੀ ਬੈਟਰੀ ਜਿਹੜੀ ਹੈ ਉਹ ਖਤਮ ਹੋ ਰਹੀ ਹੈ।
ਹਾਂਜੀ।
ਤੇ ਇਹਦੇ ਵਿੱਚ ਤੁਸੀਂ ਆਰਾਮ ਨਾਲ ਛੋਟੇ ਆਪਣੇ ਟਹਿਣੀਆਂ ਕੱਟਣੀਆਂ ਹੋਣ, ਬ੍ਰਾਂਚਾਂ ਕੱਟਣੀਆਂ ਹੋਣ, ਉਹਦੇ ਨਾਲ ਆਰਾਮ ਨਾਲ ਕੱਟੀ ਜਾ।
ਠੀਕ ਹੈ ਜੀ।
ਨੈਕਸਟ ਲੈ ਕੇ ਆਵਾਂਗਾ ਜੀ, ਪਹਾੜਾਂ ਦੇ ਵਿੱਚ ਚੱਲਣ ਵਾਲੀ ਸਰਦੀਆਂ ਆ ਜਾਂਦੀਆਂ ਜਦੋਂ ਉਹਨਾਂ ਨੇ ਘਰਾਂ ਵਾਸਤੇ ਲੱਕੜੀਆਂ ਵੱਢਣੀਆਂ ਹੁੰਦੀਆਂ, ਉਹਨਾਂ ਨੇ ਹੁਣ ਸਰਦੀਆਂ ਆ ਗਈਆਂ, ਉਹਨਾਂ ਨੇ ਅੱਗ ਲਾਉਣੀ ਹੁੰਦੀ ਹੈ, ਉਹਦੇ ਵਾਸਤੇ ਚੇਨਸੋ ਪਹਾੜਾਂ ਦੇ ਵਿੱਚ ਬਹੁਤ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਅਲੱਗ-ਅਲੱਗ 14 ਇੰਚੀ ਗਾਈਡ ਵਾਰ ਤੋਂ ਲੈ ਕੇ ਆਪਣੇ ਕੋਲ 50 ਇੰਚੀ ਤੱਕ ਦੀਆਂ ਮਸ਼ੀਨਾਂ ਆਪਣੇ ਕੋਲ ਹੈਗੀਆਂ, ਜਿਹੜੇ ਆਪਾਂ ਨੂੰ ਸਾਈਡਾਂ ਤੇ ਜਾ ਕੇ ਲੱਕੜੀਆਂ ਕੱਟਣੀਆਂ ਹੋਣ, ਜਿਹੜੇ ਦਰਖਤ ਖਰਾਬ ਹੋ ਗਏ ਨੇ ਜਾਂ ਸੜਕਾਂ ਤੇ ਦਰਖਤ ਗਿਰ ਗਏ ਨੇ, ਉਹਨਾਂ ਨੂੰ ਕੱਟਣ ਵਾਸਤੇ।
ਠੀਕ ਹੈ ਭਾਜੀ। ਹਾਂਜੀ ਹਾਂਜੀ
ਨੈਕਸਟ ਮਸ਼ੀਨ ਦੀ ਮੈਂ ਗੱਲ ਕਰਨ ਜਾ ਰਿਹਾ, ਇਹ ਹੈਗਾ ਆਪਣਾ ਮਿਸਟ ਬਲੋਅਰ, ਯੂਰੀਆ ਨੂੰ ਸਪਰੇਅ ਕਰਨ ਵਾਸਤੇ, ਉਹਦੀ ਬ੍ਰੋਡਕਾਸਟਿੰਗ ਕਰਨ ਵਾਸਤੇ।
ਹਾਂਜੀ
ਐਦਾਂ ਨਹੀਂ ਹੈ ਕਿ ਸਿਰਫ ਮੋਟੀਆਂ-ਮੋਟੀਆਂ ਬੂੰਦਾਂ ਬਣਾਤੀਆਂ ਤੇ ਗਿਰ ਗਿਆ।
ਹਾਂਜੀ ਹਾਂਜੀ
ਜਦੋਂ ਪੱਤੇ ਉੱਪਰ ਬੂੰਦ ਪੈਂਦੀ ਹੈ, ਉਹ ਹੈਵੀ ਹੋਵੇ ਤੇ ਉਹ ਗਿਰ ਜਾਂਦੀ ਹੈ।
ਹਾਂਜੀ।
ਇਹ ਭਾਪ ਬਣਾਉਂਦਾ ਹੈ, ਮਿਸਟ ਬਣਾਉਂਦਾ ਹੈ ਤੇ ਉਹ ਪੱਤੇ ਉੱਪਰ ਚਿਪਕ ਜਾਂਦਾ ਹੈ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਇਹਦੀ ਇੰਨੀ ਐਫੀਸ਼ੀਐਂਟੀ ਹੈ ਕਿ ਆਪਾਂ ਸੋਚਦੇ ਹਾਂ ਕਿ ਨਹੀਂ ਜੀ, ਆਪਾਂ ਸਪਰੇਅ ਕਰਤਾ, ਸਾਡਾ ਹੁਣ ਕੀਟਨਾਸ਼ਕ ਪੈ ਗਿਆ, ਹੁਣ ਆਪਣੀ ਖਾਦ ਨੂੰ ਕੁਝ ਨਹੀਂ ਹੋ ਸਕਦਾ, ਪਰ ਨਹੀਂ, ਇੱਦਾਂ ਨਹੀਂ ਹੈ।
ਹਾਂਜੀ ਹਾਂਜੀ।
ਉਹ ਮੋਟੀਆਂ-ਮੋਟੀਆਂ ਬੂੰਦਾਂ ਜਿਹੜੀਆਂ ਨੇ, ਉਹ ਕਈ ਵਾਰ ਤਾਂ ਪੱਤੇ ਤੇ ਗਿਰਦੀਆਂ, ਕਈ ਵਾਰ ਪੱਤੇ ਤੋਂ ਨੀਚੇ।
ਠੀਕ ਹੈ ਜੀ।
ਇਹਦੇ ਵਿੱਚ ਆਪਾਂ ਜਿਹੜਾ ਡਸਟਰ ਹੈ, ਜਿਹੜਾ ਪਾਊਡਰ ਹੈ, ਆਪਾਂ ਉਹ ਵੀ ਬ੍ਰੋਡਕਾਸਟ ਕਰ ਸਕਦੇ ਹਾਂ।
ਹਾਂਜੀ।
ਇਹ ਮਸ਼ੀਨ ਮਿਸਟ ਬਲੋਅਰ ਕਹਿਲਾਉਂਦੀ ਹੈ।
ਠੀਕ ਹੈ ਜੀ।
ਇਹਦੇ ਵਿੱਚ ਆਪਣੇ ਕੋਲ ਦੋ ਤਿੰਨ ਤਰ੍ਹਾਂ ਦੇ ਮਾਡਲ ਜਿਹੜੇ ਆਉਂਦੇ ਨੇ।
ਠੀਕ ਹੈ ਜੀ।
ਤੁਸੀਂ ਬਹੁਤ ਸਾਰੀ ਮਸ਼ੀਨਾਂ ਤਾਂ ਤੁਸੀਂ ਦੇਖੀਆਂ, ਤੁਹਾਨੂੰ ਮੈਂ ਮੇਨ ਚੀਜ਼ ਇਹ ਦਿਖਾਉਣਾ ਚਾਹ ਰਿਹਾ ਉਹ ਹੈ ਆ, ਤੁਸੀਂ ਖੁਦ ਆਪਣੇ ਦਰਸ਼ਕਾਂ ਨੂੰ ਦਿਖਾਓ ਕਿ ਸਾਡੀ ਮਸ਼ੀਨਾਂ, ਮੈਕਸਿਮਮ ਮਸ਼ੀਨਾਂ ਜਿਹੜੀ ਕਿੱਥੋਂ ਆਉਂਦੀਆਂ ਨੇ।
ਹਾਂਜੀ।
Made in Germany, ਜਰਮਨੀ ਟੈਕਨੋਲੋਜੀ ਹੈ, ਕੰਪਨੀ ਜਰਮਨੀ ਦੀ ਹੈ।
ਠੀਕ ਹੈ ਜੀ।
1926 ਦੇ ਵਿੱਚ ਇਹਨਾਂ ਨੇ ਵਰਲਡ ਦੀ ਪਹਿਲੀ ਚੇਨਸੋ ਬਣਾਈ ਸੀ। ਅੱਜ ਆਪਾਂ 100 ਸਾਲ ਦੀ ਕੰਪਨੀ ਹੋਣ ਜਾ ਰਹੇ ਹਾਂ ਤੇ ਪੂਰੇ ਵਰਲਡ ਦੇ ਵਿੱਚ ਨੰਬਰ 1 ਚੇਨਸੋ ਵਾਲੇ ਆਪਾਂ, ਨੰਬਰ 1 ਚੇਨਸੋ ਸੇਲ 'ਚ ਹੈਗੇ ਆ ਆਪਾਂ।
ਠੀਕ। ਹਾਂਜੀ ਹਾਂਜੀ। ਬਾਕੀ ਭਾਜੀ ਗੱਲ ਕਰੀਏ ਇਹਨਾਂ 'ਤੇ ਕੋਈ ਡਿਸਕਾਊਂਟ ਜਾਂ ਕੋਈ ਸਬਸਿਡੀ ਸਰਕਾਰ ਵੱਲੋਂ ਕੋਈ?
ਸਰ, ਜਿੰਨੇ ਵੀ ਤੁਹਾਨੂੰ ਮੈਂ ਇਹ ਦਿਖਾਏ ਨੇ ਟੀਲਰ, ਵੀਡਰਸ ਜਾਂ ਬਰਸ਼ ਕਟਰ, ਹੁਣ ਤੁਸੀਂ ਹਿਮਾਚਲ ਦੀ ਗੱਲ ਕਰਦੇ ਹੋ, ਇੱਥੇ ਮੈਕਸਿਮਮ ਹਰ ਸਟੇਟ ਦੇ ਵਿੱਚ, ਜਿੱਦਾਂ ਮੈਂ ਹਰਿਆਣਾ ਦੇਖਦਾ, ਹਰਿਆਣਾ ਦੇ ਵਿੱਚ 40 ਤੋਂ 50% ਦੀ ਸਬਸਿਡੀ ਹੈ।
ਹਾਂਜੀ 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 ਹਾਂਜੀ।
ਪਹਾੜਾਂ ਦੇ ਉੱਤੇ ਆਪਣੀ ਆਪਣੀ ਸਟੇਟ ਦੇ ਹਿਸਾਬ ਨਾਲ ਉਹਨਾਂ ਨੇ ਸਬਸਿਡੀਆਂ ਰੱਖੀਆਂ ਹੋਈਆਂ।
ਠੀਕ ਹੈ ਜੀ।
ਕਿਸਾਨ ਜਦੋਂ ਲੋਕਲ ਆਫੀਸਰਸ ਨੂੰ ਕੰਟੈਕਟ ਕਰਨਗੇ ਤੇ ਉਹ ਪੱਕਾ ਦੱਸਣਗੇ ਕਿ ਇਹਦੇ ਉੱਪਰ ਸਬਸਿਡੀ ਆਪਾਂ ਨੂੰ ਮਿਲਦੀ ਹੈ।
ਹਾਂਜੀ।
ਜਿੱਦਾਂ ਜਿੱਦਾਂ ਸਰਕਾਰ ਉਹਦਾ ਬਜਟ ਪਾਸ ਕਰਦੀ ਹੈ, ਆਪਾਂ ਨੂੰ ਉਹਦੀ ਉਹਦੀ ਕਿਸਾਨ ਉਹਦਾ ਬੈਨੀਫਿਟ ਲੈ ਸਕਦਾ ਹੈ।
ਠੀਕ ਹੈ ਜੀ। ਠੀਕ ਹੈ ਭਾਜੀ, ਠੀਕ ਹੈ ਭਾਜੀ, ਧੰਨਵਾਦ ਜੀ।
Thank you ਜੀ, thank you, thank you, ਬਹੁਤ ਬਹੁਤ ਧੰਨਵਾਦ।
okay. ਸੋ ਤਾਜ਼ਾ ਤੇ ਤਰੀਨ ਹੋਰ ਜਾਣਕਾਰੀ ਲਈ ਜੁੜੇ ਰਹੋ krishi jagran punjabi ਦੇ ਨਾਲ।